ਸਾਧ ਸੰਗਤ ਜ਼ਿੰਦਗੀ ਦੇ ਆਖਰੀ ਸਵਾਸਾਂ ਤੱਕ ਉਹ ਪਰਉਪਕਾਰ ਨਿਰੰਤਰ ਕਰਦੇ ਹੀ ਰਹਿੰਦੇ ਨੇ। ਕੋਈ ਵੀਤਰਾਗ ਮਹਾਂਪੁਰਖ ਜਿਨ੍ਹਾਂ ਨੇ ਜਾਣ ਕੇ ਵੀ ਸਾਡਾ ਵਕਤ ਅਖੀਰ ਆ ਗਿਆ ਹੈ, ਜਿਹੜੇ ਉਹਨਾਂ ਦੇ ਸੰਗੀ ਸਨ ਉਹਨਾਂ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਜਾਂ ਜਗਿਆਸੂ ਜਨੋ, ਵੀ ਜਦੋਂ ਕਿਸੇ ਦੇ ਕੱਪੜੇ ਜੀਰਨ ਪੁਰਾਣੇ ਹੋ ਜਾਣ ਨਾ, ਫਿਰ ਸਿਆਣਪ ਹੁੰਦੀ ਆ ਉਹਨਾਂ ਨੂੰ ਬਦਲਣ ਦੇ ਵਿੱਚ। ਸਿਆਣੇ ਬੰਦੇ ਬਦਲ ਦਿੰਦੇ ਨੇ, ਉਹਨਾਂ ਨੂੰ ਟਾਕੀਆਂ ਲਾ ਲਾ ਕੇ ਨਹੀਂ ਰੱਖਦੇ। ਗੁਰਸਿੱਖੋ, ਸਾਡਾ ਇਹ ਸਰੀਰ ਰੂਪੀ ਚੋਲਾ ਪੁਰਾਣਾ ਹੋ ਗਿਆ ਹੈ, ਅਸੀਂ ਵੀ ਚਾਹੁੰਦੇ ਹਾਂ ਇਸ ਨੂੰ ਬਦਲ ਦਿੱਤਾ ਜਾਵੇ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾ ਹੋਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਵੀ ਦਿਨ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ ਜੀ। ਦਿਨ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ, ਹੋ ਗਿਆ ਪੁਰਾਣਾ।